ਚੜ੍ਹਦੀ ਸਵੇਰ ਪੰਜਾਬੀਆਂ ਲਈ ਆਈ ਵੱਡੀ ਖੁਸ਼ਖਬਰੀ, ਪੰਜਾਬ 'ਚ ਸਸਤੀ ਹੋਈ ਬਿਜਲੀ, ਛੇ ਸੌ ਯੂਨਿਟ ਵਾਲਿਆਂ ਨੂੰ ਵੀ ਲੱਗਣਗੀਆਂ ਮੌਜਾਂ। ਪੰਜਾਬ ਦੇ ਵਿੱਚ ਬਿਜਲੀ ਸਸਤੀ ਹੋਈ ਹੈ। ਪੰਜਾਬ ਵਿੱਚ ਬਿਜਲੀ ਦਰਾਂ ਸੰਬੰਧੀ ਨਵਾਂ ਟੈਰਿਫ ਜਾਰੀ ਕੀਤਾ ਗਿਆ ਹੈ। ਸਾਲ ਦੋ ਹਜ਼ਾਰ ਪੱਚੀ ਛੱਬੀ ਲਈ ਟੈਰਿਫ ਜਾਰੀ ਕੀਤਾ ਗਿਆ ਹੈ ਤੇ ਸਰਕਾਰ ਨੇ ਨਵੀਆਂ ਦਰਾਂ ਵੀ ਜਾਰੀ ਕਰ ਦਿੱਤੀਆਂ ਹਨ। ਇਸ ਵਾਰ ਤਿੰਨ ਸਲੈਬ ਤੋਂ ਘਟਾ ਕੇ ਦੋ ਕਰ ਦਿੱਤੀਆਂ ਗਈਆਂ ਹਨ ਤੇ ਇਸ ਦੇ ਨਾਲ ਹੀ ਹੁਣ ਤਿੰਨ ਸੌ ਯੂਨਿਟ ਬਿਜਲੀ ਲਈ ਪੰਜ ਸੌ ਰੁਪਏ ਪੰਜ ਰੁਪਏ ਚਾਲੀ ਪੈਸੇ ਦੇਣੇ ਹੋਣਗੇ। ਇੱਕ ਅਪ੍ਰੈਲ ਤੋਂ ਨਵੇਂ ਰੇਟ ਲਾਗੂ ਹੋਣਗੇ। ਤਿੰਨ ਸੌ ਯੂਨਿਟ ਮੁਫਤ ਬਿਜਲੀ ਵਾਲੀ ਸਹੂਲਤ ਜਾਰੀ ਰਹੇਗੀ। ਦੋ ਕਿਲੋਵਾਟ ਤੱਕ ਦੇ ਲੋਡ ਉੱਤੇ ਇੱਕ ਸੌ ਇਕਾਹਠ ਰੁਪਏ ਦਾ ਫਾਇਦਾ ਹੋਵੇਗਾ। ਸੱਤ ਕਿਲੋਵਾਟ ਦੇ ਲੋਡ ਉੱਤੇ ਨੱਬੇ ਰੁਪਏ ਦਾ ਫਾਇਦਾ ਹੋਵੇਗਾ। ਇਸ ਦੇ ਨਾਲ ਹੀ ਸੱਤ ਕਿਲੋਵਾਟ ਤੋਂ ਵੱਧ ਲੋਡ ਵਾਲਿਆਂ ਨੂੰ ਬੱਤੀ ਰੁਪਏ ਦਾ ਫਾਇਦਾ ਹੋਵੇਗਾ। ਨਵੇਂ ਟੈਰਿਫ ਵਿੱਚ ਬਿਜਲੀ ਉਪਭੋਗਤਾਵਾਂ ਉੱਤੇ ਕੋਈ ਵਾਧੂ ਬੋਝ ਨਹੀਂ ਪਾਇਆ ਗਿਆ ਹੈ, ਸਗੋਂ ਬਿਜਲੀ ਦਰਾਂ ਵਿੱਚ ਕਟੌਤੀ ਕੀਤੀ ਗਈ ਹੈ। ਉਦਾਹਰਣ ਦੇ ਤੌਰ ਤੇ ਜਿਨ੍ਹਾਂ ਦੇ ਕੋਲ ਦੋ ਕਿਲੋਵਾਟ ਵਾਲੇ ਉਪਭੋਗਤਾਵਾਂ ਦਾ ਤਿੰਨ ਸੌ ਯੂਨਿਟ ਤੱਕ ਸਤਾਰਾਂ ਸੌ ਇਕਿਆਸੀ ਰੁਪਏ ਬਿੱਲ ਆਉਂਦਾ ਸੀ, ਉਹਨਾਂ ਦਾ ਹੁਣ ਸੋਲਾਂ ਸੌ ਵੀਹ ਰੁਪਏ ਬਿੱਲ ਆਵੇਗਾ। ਜਦਕਿ ਦੋ ਕਿਲੋਵਾਟ ਤੱਕ ਜਿਨ੍ਹਾਂ ਦਾ ਤਿੰਨ ਸੌ ਯੂਨਿਟ ਤੱਕ ਅਠਾਰਾਂ ਸੌ ਛੇ ਰੁਪਏ ਬਿਜਲੀ ਬਿੱਲ ਆਉਂਦਾ ਸੀ, ਉਹਨਾਂ ਦਾ ਹੁਣ ਸਤਾਰਾਂ ਸੌ ਸੋਲਾਂ ਰੁਪਏ ਆਵੇਗਾ। ਇਸ ਦੇ ਨਾਲ ਹੀ ਸੱਤ ਕਿਲੋਵਾਟ ਤੋਂ ਵੀਹ ਕਿਲੋਵਾਟ ਤੱਕ ਜਿਨ੍ਹਾਂ ਦਾ ਤਿੰਨ ਸੌ ਯੂਨਿਟ ਤੱਕ ਬਿੱਲ ਜਿਹੜਾ ਉੱਨੀ ਸੌ ਚੌਂਹਠ ਰੁਪਏ ਬਣਦਾ ਸੀ, ਉਹਨਾਂ ਦਾ ਹੁਣ ਉੱਨੀ ਸੌ ਬੱਤੀ ਰੁਪਏ ਆਵੇਗਾ। ਇਸ ਦੇ ਨਾਲ ਹੀ ਪੰਜਾਬ ਵਿੱਚ ਬਿਜਲੀ ਦਰਾਂ ਸੰਬੰਧੀ ਨਵਾਂ ਟੈਰਿਫ ਜਾਰੀ ਕੀਤਾ ਗਿਆ ਹੈ। ਸਾਲ ਦੋ ਹਜ਼ਾਰ ਪੱਚੀ ਛੱਬੀ ਲਈ ਟੈਰਿਫ ਜਾਰੀ ਕੀਤਾ ਗਿਆ ਹੈ। ਇਸ ਦੇ ਨਾਲ ਹੀ ਤਿੰਨ ਤੋਂ ਘਟਾ ਕੇ ਦੋ ਸਲੈਬਾਂ ਕਰ ਦਿੱਤੀਆਂ ਗਈਆਂ ਹਨ। ਹਰ ਪੰਜਾਬੀ ਅਪਡੇਟ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।